ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਮਹਾਰਾਜ ਜੀ ਨੇ ਚਾਰ ਚੱਕ ਤਾਰੇ, ਪੂਰੀ ਕਾਇਨਾਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਗੁਰੂ ਨਾਨਕ ਦੇ ਸਿੱਖ ਪ੍ਰਚਾਰ ਕਰ ਰਹੇ ਨੇ। ਮਹਾਰਾਜ ਨੇ ਤਾਂ ਖੰਡਾਂ, ਬ੍ਰਹਮੰਡਾਂ, ਦੀਪਾਂ, ਲੋਹਾਂ ਮੰਡਲਾਂ ਦੇ ਵਿੱਚ ਜਾ ਕੇ ਵੀ ਦਸਤਗੀਰ ਪੀਰ ਦੇ ਬੇਟੇ ਨੂੰ ਲਿਜਾ ਕੇ ਨਾਮ ਦਾ ਹੋਕਾ ਦਿੱਤਾ, ਤਾਂ ਤਮਾਮ ਖੰਡ ਬ੍ਰਹਮੰਡ ਮਹਾਰਾਜ ਦੇ ਬਣਾਏ ਹਨ। ਲਵਾਓ ਗੁਰੂ ਸਵਾਰਿਓ, ਸਤਿਗੁਰ ਜੀ ਦਾ ਬਹੁਤ ਆਨੰਦਮਈ ਪ੍ਰਸੰਗ ਚੱਲ ਰਿਹਾ ਹੈ। ਦੀਨਾਂ ਤੇ ਦਇਆ ਕਰਨ ਵਾਲੇ ਸਤਿਗੁਰੂ ਸਿਆਲਕੋਟ ਜ਼ਿਲ੍ਹਾ ਜ਼ੇਲਮ ਰੋਹਤਾਸ ਇਸ ਇਲਾਕੇ ਵਿੱਚ ਮਹਾਰਾਜ ਵਿਚਰ ਰਹੇ ਹਨ। ਇਹ ਜਿਹੜਾ ਰੋਹਤਾਸ ਹੈ, ਇਹ ਸਤਿਕਾਰਯੋਗ ਖਾਲਸੇ ਦੀ ਪੂਜਯੋਗ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਜੋ ਜਨਮ ਸਥਾਨ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਇੱਥੇ ਆਉਂਦੇ ਹਨ ਰੋਹਤਾਸ ਵਿੱਚ, ਇੱਥੇ ਵੀ ਰਾਮ ਰਾਮੂ ਬਸੀ ਜੀ ਰਹਿੰਦੇ ਹਨ, ਬਸੀ ਗੋਤ ਦੇ ਬਹੁਤ ਭਾਰੀ ਸੱਜਣ ਰਹਿੰਦੇ ਹਨ। ਉਹ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹਨ। ਮਹਾਰਾਜ ਉਹਨਾਂ ਨੂੰ ਸਮਝਾਉਂਦੇ ਕਿ ਇਹ ਦੇਵੀ ਦੇਵਤੇ ਤੁਹਾਨੂੰ ਮੁਕਤੀ ਨਹੀਂ ਦੇ ਸਕਦੇ, ਇਹਨਾਂ ਕੋਲ ਮੁਕਤੀ ਨਹੀਂ ਹੈ, ਇਹ ਤਾਂ ਆਪ ਮੁਕਤੀ ਵਾਸਤੇ ਤਰਸਦੇ ਹਨ। ਤੇ ਮਹਾਰਾਜ ਜੀ ਨੇ ਉੱਥੇ ਧਰਮਸ਼ਾਲਾ ਬਣਾਈ ਤੇ ਉੱਥੇ ਦੇ ਲੋਕਾਂ ਨੇ ਕਿਹਾ, ਮਹਾਰਾਜ ਵੀ ਇੱਥੇ ਛਕਣ ਵਾਲੇ ਜਲ ਦੀ ਬੜੀ ਔੜ ਹੈ। ਮਹਾਰਾਜ ਜੀ ਨੇ ਉੱਥੋਂ ਇੱਕ ਪੱਥਰ ਹਿਲਾਇਆ ਤੇ ਉੱਥੋਂ ਜਲ ਪ੍ਰਗਟ ਕੀਤਾ। ਚੋਪ ਚੋ ਦੇ ਵਿੱਚੋਂ ਜਲ ਵਹਿਣਾ ਸ਼ੁਰੂ ਹੋ ਗਿਆ। ਉਹਨੂੰ ਗੁਰਦੁਆਰਾ ਚੋ ਸਾਹਿਬ ਕਹਿੰਦੇ ਆ। ਅੱਜ ਵੀ ਤੁਸੀਂ ਨੈੱਟ ਤੇ ਕਿਤੇ ਸਰਚ ਕਰੋ। ਵੈਸੇ ਤਾਂ ਇਹ ਗੁਰੂ ਘਰ ਉੱਨੀ ਸੌ ਸੰਤਾਲੀ ਤੋਂ ਬੰਦ ਹੀ ਪਿਆ ਸੀ। ਪਿਛਲੇ ਤਿੰਨ ਚਾਰ ਸਾਲਾਂ ਤੋਂ ਥੋੜ੍ਹਾ ਜਿਹਾ ਸਰਕਾਰ ਨੇ ਆਪਣੇ ਇਸ ਪ੍ਰਕਾਸ਼ੇ ਇਸ ਪ੍ਰਕਾਰ ਨਰਮੀ ਦਾ ਰੁਖ ਦਿਖਾਇਆ ਹੈ ਤੇ ਗੁਰੂ ਘਰ ਖੋਲ੍ਹਣ ਦੀ ਇਜਾਜ਼ਤ ਦਿੱਤੀ ਸਿੱਖਾਂ ਨੂੰ। ਅੱਜ ਵੀ ਉਹ ਚਸ਼ਮਾ ਪਾਣੀ ਦਾ, ਜਿਹਨੂੰ ਗੁਰਦੁਆਰਾ ਚੌ ਸਾਹਿਬ ਦੇ ਨਾਮ ਨਾਲ ਜਾਣਦੇ, ਮਹਾਰਾਜ ਦੇ ਕਰ ਕਮਲਾਂ ਨਾਲ ਜਲ ਪ੍ਰਗਟ ਹੋਇਆ, ਉਹ ਉੱਥੇ ਰੋਹਤਾਸ ਵਿੱਚ ਹੈ। ਇੱਦਾਂ ਸੱਚੇ ਪਾਤਸ਼ਾਹ ਜੀ ਦੇ ਬੜੇ ਕੌਤਕ ਹਨ ਇੱਥੇ ਦੇ, ਰੋਹਤਾਸ ਦੇ, ਜ਼ੇਲਮ ਦੇ। ਉਹਨਾਂ ਕੌਤਕਾਂ 'ਚ ਇੱਕ ਕੌਤਕ ਸਿਆਲਕੋਟ ਦਾ ਰਹਿਣ ਵਾਲਾ ਭਾਈ ਮੂਲਾ, ਇਹ ਜਿਹੜਾ ਮਹਾਰਾਜ ਜੀ ਦਾ ਸਾਥੀ ਹੈ, ਕਿਉਂਕਿ ਮਹਾਰਾਜ ਨਾਲ ਪਹਿਲੀ ਉਦਾਸੀ ਟਾਈਮ ਨਾਲ ਗਿਆ।
ਸਤਿਗੁਰ ਲੰਘਦੇ ਹੋਏ ਕਹਿੰਦੇ ਵੀ ਚਲੋ ਆਪਣੇ ਮਿੱਤਰ ਨੂੰ ਮਿਲ ਚੱਲੀਏ। ਮਹਾਰਾਜ ਜਿਸ ਵਕਤ ਉੱਥੇ ਪਹੁੰਚੇ, ਉਹਦੀ ਘਰ ਦੀ ਨੇ ਕਿਹਾ ਵੀ ਇਹ ਸੰਤ ਪਹਿਲਾਂ ਵੀ ਆਏ ਸੀ, ਇਹ ਨਾਲ ਹੀ ਲੈ ਗਏ ਸਨ ਤੇ ਕਿਤੇ ਹੁਣ ਵੀ ਦੁਬਾਰੇ ਨਾਲ ਨਾ ਲੈ ਜਾਣ। ਤੇ ਉਹਨੂੰ ਕਿਹਾ ਵੀ ਤੂੰ ਇੱਥੇ ਲੁਕ ਜਾ, ਮੈਂ ਕਹਿ ਦਾਂਗੀ ਇੱਥੇ ਹੈ ਨਹੀਂ। ਮਹਾਰਾਜ ਜੀ ਬਾਰੇ ਸਭ ਕੁਝ ਜਾਣਦਾ ਹੋਇਆ ਛਿਪ ਗਿਆ ਪਾਥੀਆਂ ਦੇ ਓਹਲੇ। ਗੁਰਦੇਵ ਨੇ ਤਿੰਨ ਵਾਰ ਆਵਾਜ਼ ਲਾਈ, ਮੂਲਿਆ? ਕਿਹਾ ਜੀ ਹੈ ਨਹੀਂ। ਬਾਹਰ ਆ ਕੇ ਤਿੰਨੇ ਵਾਰ ਜਵਾਬ ਦਿੰਦੀ ਹੈ ਵੀ ਹੈ ਨਹੀਂ। ਸਤਿਗੁਰ ਕਹਿੰਦੇ ਜੇ ਹੈ ਨਹੀਂ ਤੇ ਫਿਰ ਹੈ ਨਹੀਂ, ਆਖੋ ਸਤਨਾਮ। ਗੁਰੂ ਜੀ ਫਿਰ ਇਧਰੋਂ ਪਿੱਠ ਕਰਕੇ ਚੱਲ ਪਏ ਆਪਣੇ ਕਰਤਾਰਪੁਰ ਸਾਹਿਬ ਵੱਲ। ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਵੱਲ ਨੂੰ ਚਾਲਾ ਪਾਇਆ ਸੱਚੇ ਪਾਤਸ਼ਾਹ ਨੇ, ਤੇ ਪਿੱਛੋਂ ਸੱਪ ਨਿਕਲਿਆ, ਉਸ ਮੂਲੇ ਨੂੰ ਪਾਥੀਆਂ ਦੇ ਢੇਰ ਦੇ ਵਿੱਚ ਲੜ ਪੈਂਦਾ ਤੇ ਉਹ ਤੜਪਦਾ ਹੋਇਆ, ਘਬਰਾਉਂਦਾ ਹੋਇਆ, ਕਿਉਂਕਿ ਜਦੋਂ ਜ਼ਹਿਰ ਚੜ੍ਹਦੀ ਹੈ ਚੱਕਰ ਆਉਂਦੇ ਹਨ, ਵਿਹੜੇ 'ਚ ਆ ਗਿਆ। ਆਪਣੀ ਘਰ ਦੀ ਨੂੰ ਮੰਦੇ ਚੰਗੇ ਬਚਨ ਬੋਲਦਾ ਹੈ ਵੀ ਤੈਂ ਮੈਨੂੰ ਮਰਵਾਇਆ ਹੈ, ਤੈਂ ਨਹੀਂ ਸੰਤਾਂ ਨਾਲ ਮਿਲਣ ਦਿੱਤਾ ਮੈਨੂੰ, ਬੇਭਾਗੀਏ ਤੂੰ ਇਹ ਕੀ ਕਰ ਦਿੱਤਾ ਹੈ, ਮੈਨੂੰ ਸੱਪ ਨੇ ਡੰਗ ਲਿਆ ਹੈ। ਇੰਨਾ ਕਹਿੰਦੇ ਕਹਿੰਦੇ ਇਹ ਬੇਹੋਸ਼ ਹੋ ਕੇ ਡਿੱਗ ਗਿਆ। ਨਗਰ ਦੇ ਲੋਕ ਇਕੱਠੇ ਹੋ ਕੇ ਆਏ ਹਨ। ਉਹ ਪੁੱਛਦੇ ਹਨ ਹੋਇਆ ਕੀ ਹੈ, ਤੇ ਉਹ ਦੱਸਦੀ ਵੀ ਇੱਦਾਂ ਸੰਤ ਆਏ ਸਨ, ਉਹਨਾਂ ਨੂੰ ਜਵਾਬ ਦਿੱਤਾ ਤੇ ਉਹਨਾਂ ਨੇ ਬਚਨ ਕੀਤਾ ਹੈ, ਤੇ ਲੱਗਦਾ ਹੈ ਸੰਤਾਂ ਦੇ ਬਚਨਾਂ ਨਾਲ ਹੀ ਇਹ ਸਰਾਪ ਮਿਲ ਗਿਆ। ਉਹ ਕਹਿਣ ਲੱਗੇ ਵੀ ਜੇ ਸੰਤਾਂ ਦੇ ਬਚਨਾਂ ਨਾਲ ਇਹ ਘਟਨਾ ਘਟੀ ਹੈ ਤੇ ਸਾਧੂ ਹੀ ਬਚਨ ਕਰ ਦੇਣ ਤੇ ਬਚ ਸਕਦਾ ਹੈ। ਤੇ ਹੁਣ ਉਹ ਕਹਿਣ ਲੱਗੇ ਵੀ ਉਹ ਸਾਧੂ ਸੁਣਿਆ ਆਪਣੇ ਨਗਰ ਦੇ ਬਾਹਰ ਬੈਠੇ ਹਨ, ਕਿਉਂ ਨਾ ਆਪਾਂ ਇਹਨੂੰ ਚੱਕ ਕੇ ਉੱਥੇ ਲੈ ਚੱਲੀਏ। ਇੱਥੇ ਤੱਕ ਦਾ ਪ੍ਰਸੰਗ ਤੁਸੀਂ ਕੱਲ੍ਹ
ਚੁੱਕ ਕੇ ਲੈ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਬਾਹਰ-ਬਾਹਰ ਬੈਠੇ ਸਨ, ਚਰਨਾਂ ਤੇ ਪਾ ਦਿੱਤਾ। ਕਿਹਾ ਮਹਾਰਾਜ ਆਪ ਜੀ ਦੇ ਬਚਨਾਂ ਨਾਲ ਇਹਦੀ ਮੌਤ ਹੋ ਗਈ ਹੈ, ਕਿਰਪਾ ਕਰੋ ਇਸ ਨੂੰ ਜੀਵਨ ਦਾਨ ਬਖਸ਼ੋ। ਤੇ ਗੁਰੂ ਸਾਹਿਬ ਜੀ ਨੇ ਕਿਹਾ ਭਾਈ ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਅੰਤਮ ਸਮੇਂ ਇਹ ਸਾਡੇ ਸ਼ਰਨ ਵਿੱਚ ਆਇਆ ਹੈ ਤੇ ਅਸੀਂ ਵੀ ਵਾਅਦਾ ਕਰਦੇ ਹਾਂ ਅੰਤਮ ਸਮੇਂ ਇਸ ਨੂੰ ਦਸਵੇਂ ਜਾਮੇ ਵਿੱਚ ਇਸ ਦਾ ਉਧਾਰ ਕਰਾਂਗੇ। ਸੋ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਨਾਂਦੇੜ ਦੀ ਧਰਤੀ 'ਤੇ ਗਏ ਤੇ ਉੱਥੇ ਮੰਗਲਾਚਾਰ ਹੋਣ ਲੱਗਿਆ। ਗੁਰੂ ਸਾਹਿਬ ਜੀ ਦੀਵਾਨ ਦੀ ਸਮਾਪਤੀ ਉਪਰੰਤ ਸ਼ਿਕਾਰ ਖੇਡਣ ਜਾਇਆ ਕਰਦੇ ਹਨ। ਇੱਕ ਵੈਸ਼ਨੋ ਫਕੀਰ ਆਇਆ, ਇੱਕ ਵੈਸ਼ਨੋ ਸਾਧੂ ਆਇਆ, ਉਸਨੇ ਇੱਛਾ ਜ਼ਾਹਿਰ ਕੀਤੀ ਕਿ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਇਆ। ਕਿਹਾ ਕਿ ਇੱਕ ਸਿੱਖ ਨੇ ਕਿ ਤੇਰੇ ਆਉਣ ਤੋਂ ਪਹਿਲਾਂ ਹੁਣੇ ਹੁਣੇ ਗੁਰੂ ਸਾਹਿਬ ਜੀ ਸ਼ਿਕਾਰ ਕਰਨ ਗਏ ਹਨ। ਸ਼ਿਕਾਰ ਕਰਨ ਗਏ ਹਨ ਸੁਣ ਕਰਕੇ ਬੜਾ ਦੁਖੀ ਹੋਇਆ ਕਿ ਜਿਸ ਦੇ ਦਰਸ਼ਨ ਕਰਨ ਵਾਸਤੇ ਮੈਂ ਆਇਆ ਸੀ ਉਹ ਤਾਂ ਸ਼ਿਕਾਰੀ ਹਨ, ਉਹ ਜੀਵ ਹਿੰਸਾ ਕਰਨ ਵਾਲੇ ਹਨ, ਨਿਰਦਈ ਹਨ, ਉਹਨਾਂ ਨੇ ਸਾਡਾ ਕੀ ਉਧਾਰ ਕਰਨਾ ਹੈ, ਉਹ ਤਾਂ ਜੀਵਾਂ ਨੂੰ ਮਾਰਦੇ ਹਨ। ਤੇ ਫਿਰ ਸੋਚਿਆ ਚਲੋ ਆ ਹੀ ਗਏ ਹਾਂ ਤੇ ਦਰਸ਼ਨ ਕਰ ਚੱਲੀਏ, ਪਤਾ ਨਹੀਂ ਫਿਰ ਆਉਣਾ ਹੋਵੇ ਕਿ ਨਾ। ਸਿੱਖ ਦੇ ਦੱਸੇ ਹੋਏ ਅਨੁਸਾਰ ਉਹ ਜੰਗਲ ਵਿੱਚ ਚਲਾ ਗਿਆ। ਗੁਰੂ ਸਾਹਿਬ ਜੀ ਸ਼ਿਕਾਰ ਖੇਡ ਰਹੇ ਹਨ। ਗੁਰੂ ਸਾਹਿਬ ਜੀ ਦੇ ਅੱਗੋਂ ਇੱਕ ਸਾਹਾ ਅੱਗੇ ਨਿਕਲ ਗਿਆ। ਗੁਰੂ ਸਾਹਿਬ ਜੀ ਨੇ ਪਿੱਛੇ ਬਾਜ ਛੱਡ ਦਿੱਤਾ। ਉਸ ਬਾਜ ਨੇ ਉਸ ਬਾਜ ਨੇ ਝਪੱਟਾ ਮਾਰ ਕੇ ਦਬੋਚ ਲਿਆ, ਗੇਰ ਦਿੱਤਾ ਚੁੰਝਾਂ ਮਾਰ ਕੇ ਸਹੇ ਨੂੰ। ਤੇ ਇਹ ਦੇਖ ਕਰਕੇ ਉਹ ਕਿਹਾ, ਇਹਨਾਂ ਨੇ ਕੀ ਉਧਾਰ ਕਰਨਾ ਹੈ ਤੇ ਜੀਵਾਂ ਨੂੰ ਮਾਰ ਰਹੇ ਹਨ, ਨਾਲੇ ਹੱਸ ਰਹੇ ਹਨ। ਉਹ ਬਾਜ ਇਸ ਨੂੰ ਚੁੰਝਾਂ ਮਾਰ ਰਿਹਾ ਹੈ, ਇਹ ਹੱਸ ਰਹੇ ਹਨ। ਤੇ ਅੰਤਰਜਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵੈਸ਼ਨੋ ਦੀ ਗੱਲ ਜਾਣ ਗਏ ਕਿ ਇਹਦੇ ਮਨ ਵਿੱਚ ਕੀ ਚੱਲ ਰਿਹਾ ਹੈ। ਤੇ ਉਸੇ ਸਮੇਂ ਉਸ ਸਹੇ ਨੂੰ ਆਪਣੇ ਹਸਤ ਕਮਲਾਂ ਦੇ ਨਾਲ ਸਪਰਸ਼ ਕੀਤਾ ਤੇ ਉਸ ਸਮੇਂ ਉਹ ਦੇਵ ਤਤਛਿਨ ਭਇਓ ਸੋ ਦੇਵ ਸਰੂਪਾ ਔਰ ਚੰਗ ਸੁੰਦਰ ਸਰੂਪ ਵਾਲਾ ਹੋ ਗਿਆ। ਉਸਤਤ ਕਰਕੇ ਉਰਦ ਸਿਧਾਵਾ, ਉਸਤਤ ਕਰਕੇ ਉਹ ਬੈਕੁੰਠ ਨੂੰ ਚਲਾ ਗਿਆ। ਜਬ ਇਹ ਚਰਿਤ ਵੈਸ਼ਨਵ ਦੇਖਾ, ਜਦੋਂ ਵੈਸ਼ਨਵ ਨੇ ਚਰਿਤ ਦੇਖਿਆ ਤੇ ਉਹ ਉਠ ਉਰਮੈ ਹਿਰਦਾ ਸਰਦਾ ਬਸੀ ਬਦੀ ਵਿਸੇਖਾ, ਪਦ ਅਰਬਿੰਦ ਦੌਰ ਲਪਟਾਵਾ, ਅਧਿਕ ਪ੍ਰੇਮ ਸੋ ਹਿਰਦਾ ਛਾਵਾ। ਡੇਰੇ ਜਾਏ ਬੂਝਨੇ ਕੀਨਾ, ਡੇਰੇ ਜਾ ਕੇ ਪੁੱਛਣਾ ਕੀਤਾ ਵੈਸ਼ਨਵ ਨੇ, ਕੌਣ ਹੋਤੋ ਜੋ ਕੀਓ ਬੰਦ ਹੀਨਾ, ਕੌਣ ਸੀ ਜਿਸ ਨੂੰ ਬੰਧਨ ਮੁਕਤ ਕੀਤਾ। ਤੇ ਛਿਨ ਮੂਲੇ ਕੋ ਜੋ ਪ੍ਰਸੰਗਾ, ਗੁਰੂ ਸੁਨਾਏ ਦੀਨ ਤੇ ਸੰਗਾ। ਵੈਸ਼ਨਵ ਦੇ ਤਾਈਂ ਮੂਲੇ ਦਾ ਸਾਰਾ ਪ੍ਰਸੰਗ ਸੁਣਾ ਦਿੱਤਾ।
ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਸ਼ਲੋਕ ਉਚਾਰਨ ਕੀਤਾ ਸੀ, ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨ ਜਾਪੈ ਮੂਲਿਆ ਆਵੇ ਕਿਤੈ ਥਾਏ। ਸੋ ਇਸ ਪ੍ਰਕਾਰ ਉਹਦੇ ਵੈਸ਼ਨੋ ਦੇ ਅੰਦਰ ਸਰਧਾ ਵੱਧ ਗਈ। ਇਸ ਪ੍ਰਕਾਰ ਸੁਨ ਭਿਕਸ਼ੁ ਰੀਤੀ, ਭਇਓ ਸਿੱਖ ਗੁਰ ਕੋ ਧਰ ਯੁੱਧ ਪ੍ਰੀਤੀ। ਉਹ ਪ੍ਰੀਤੀ ਧਾਰ ਕੇ ਗੁਰੂ ਕਾ ਸਿੱਖ ਹੋ ਗਿਆ। ਹੁਣ ਅਗਲੀ।